ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਸਮਾਜਿਕ ਨਿਆਂ, ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ, ਪੰਜਾਬ ਸਰਕਾਰ ਦੇ ਨਾਲ ਜੁੜੀ ਹੋਈ ਇੱਕ ਅਹਿਮ ਸਕੀਮ, ਜਿਸ ਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, ਜੋ ਕਿ ਅਕਸਰ ਵਿਵਾਦਾਂ ਨਾਲ ਘਿਰੀ ਹੋਈ ਸਕੀਮ ਕਰਕੇ ਜਾਣੀ ਜਾਂਦੀ ਹੈ, ਕਿਉਂਕਿ ਪਿਛਲੇ ਸਾਲਾਂ ਦੌਰਾਨ ਬਹੁਤ ਜ਼ਿਆਦਾ ਇਸ ਦੇ ਵਿੱਚ ਜੋ ਸਾਡੇ ਬੱਚੇ ਅਨੁਸੂਚਿਤ ਜਾਤੀ ਨਾਲ ਜੁੜੇ ਹੋਏ, ਉਹਨਾਂ ਦੀ ਪੜ੍ਹਾਈ ਨਾਲ ਜੋ ਵਿਤਕਰਾ ਹੋਇਆ, ਉਹ ਸਾਰਾ ਕੁਝ ਇਸ ਸਕੀਮ ਨੂੰ ਬਹੁਤ ਵੱਡੇ ਵਿਵਾਦਾਂ 'ਚ ਲੈ ਕੇ ਆ ਗਿਆ ਸੀ। ਪਰ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਪੜ੍ਹਾਈ ਵੱਲ ਵਿਸ਼ੇਸ਼ ਧਿਆਨ ਦੇ ਕੇ, ਖਾਸ ਤੌਰ ਤੇ ਉਹ ਬੱਚੇ, ਗਰੀਬ ਬੱਚੇ ਜਿਹੜੇ ਸਰਕਾਰ ਦੀਆਂ ਸਕੀਮਾਂ ਤੋਂ ਵਾਂਝੇ ਹੋ ਗਏ ਸੀ, ਕਿਉਂਕਿ 2017 ਤੋਂ 2020 ਦਾ ਦੌਰ ਇੱਕ ਐਸਾ ਦੌਰ ਰਿਹਾ ਜਦੋਂ ਸਾਡੇ ਅਨੁਸੂਚਿਤ ਜਾਤੀ ਦੇ ਬੱਚੇ, ਗਰੀਬ ਬੱਚੇ ਇਸ ਸਕਾਲਰਸ਼ਿਪ ਸਕੀਮ ਤੋਂ ਵਾਂਝੇ ਰਹੇ। ਜੋ ਗ੍ਰਾਂਟ ਕੇਂਦਰ ਸਰਕਾਰ ਤੇ ਰਾਜ ਸਰਕਾਰ ਵੱਲੋਂ ਦਿੱਤੀ ਜਾਂਦੀ ਸੀ, ਉਹ ਸਕੀਮ ਦੇ ਵਿੱਚ 2017 ਦੇ ਵਿੱਚ ਕੋਈ ਐਸੀ ਸੋਧ ਕੀਤੀ ਗਈ ਕਿ 3 ਸਾਲਾਂ ਦੇ ਦੌਰਾਨ ਨਾ ਤਾਂ ਉਹ ਪੈਸੇ ਕੇਂਦਰ ਸਰਕਾਰ ਨੇ ਬੱਚਿਆਂ ਦੀ ਪੜ੍ਹਾਈ ਲਈ ਪਾਏ ਤੇ ਨਾ ਹੀ ਇਸ ਤੋਂ ਪਹਿਲਾਂ ਜੋ ਕਾਂਗਰਸ ਸਰਕਾਰ ਇਸ ਰਾਜ ਨੂੰ ਚਲਾ ਰਹੀ ਸੀ, ਨਾ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਸਕੀਮ ਦੇ ਵਿੱਚ ਕੋਈ ਲਾਭ ਦਿੱਤਾ ਗਿਆ, ਕੋਈ ਪੈਸਾ ਇਹਨਾਂ ਬੱਚਿਆਂ ਨੂੰ ਨਹੀਂ ਦਿੱਤਾ ਗਿਆ। ਉਸ ਦਾ ਅੰਜਾਮ ਇਹ ਹੋਇਆ ਕਿ ਕਾਲਜਾਂ ਨੇ ਬੱਚਿਆਂ ਦੀਆਂ ਡਿਗਰੀਆਂ ਰੋਕਣੀਆਂ ਸ਼ੁਰੂ ਕਰ ਦਿੱਤੀਆਂ, ਬੱਚਿਆਂ ਦਾ ਭਵਿੱਖ ਖਰਾਬ ਕਰਨਾ ਸ਼ੁਰੂ ਕਰ ਦਿੱਤਾ। ਔਰ 2022 ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਡਿਟ ਕਰਾਇਆ ਗਿਆ ਇਹਨਾਂ ਸਾਰੇ ਕਾਲਜਾਂ ਦਾ, ਜਿਨ੍ਹਾਂ ਦੇ ਪੇਮੈਂਟਸ ਬਾਕੀ ਸੀ। ਲਗਭਗ 1563 ਕਰੋੜ ਰੁਪਈਆ ਇਹ ਬਕਾਇਆ ਖੜਾ ਹੋ ਗਿਆ ਸੀ ਔਰ ਅਸੀਂ ਆਡਿਟ ਕਰਾਉਣ ਤੋਂ ਬਾਅਦ ਇਮੀਡੀਏਟਲੀ ਇਹਨਾਂ ਕਾਲਜਾਂ ਨੂੰ ਪੈਸਾ ਪਾਉਣਾ ਸ਼ੁਰੂ ਕੀਤਾ। 2023 ਤੋਂ ਜਿਹੜਾ ਪੈਂਡਿੰਗ ਪੈਸਾ ਸੀ ਸਕਾਲਰਸ਼ਿਪ ਦਾ, ਤਕਰੀਬਨ 1000 ਤੋਂ ਉੱਪਰ ਸਾਡੇ ਕੋਲੇ ਪ੍ਰਾਈਵੇਟ ਸੰਸਥਾਵਾਂ ਸੀ ਜਿਨ੍ਹਾਂ ਨੂੰ ਇਹ ਪੈਸਾ ਦਿੱਤਾ ਗਿਆ। 366 ਕਰੋੜ ਰੁਪਏ ਪਹਿਲਾਂ ਰਿਲੀਜ਼ ਕੀਤੇ ਗਏ ਸੀ ਤੇ ਹੁਣ ਅਸੀਂ ਸਰਕਾਰੀ ਕਾਲਜਾਂ ਨੂੰ, ਸਰਕਾਰੀ ਸੰਸਥਾਵਾਂ ਨੂੰ 92 ਕਰੋੜ ਰੁਪਈਆ ਰਿਲੀਜ਼ ਕੀਤਾ ਗਿਆ, ਜੋ ਇਹਨਾਂ ਬੱਚਿਆਂ ਦੀ ਪੈਂਡਿੰਗ ਸਕਾਲਰਸ਼ਿਪ ਰਾਸ਼ੀ ਇਹਨਾਂ ਕਾਲਜਾਂ ਕੋਲ ਸੀ। ਔਰ ਇਸ ਦੇ ਵਿੱਚ ਤਕਰੀਬਨ 250 ਕਾਲਜ ਕਵਰ ਕੀਤੇ ਗਏ ਨੇ ਜਿਨ੍ਹਾਂ ਨੂੰ ਇਹ ਰਾਸ਼ੀ ਦਿੱਤੀ ਗਈ ਹੈ। ਔਰ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਸ ਸਕੀਮ ਦੇ ਸਦਕਾ ਸਾਡੇ ਉਹ ਬੱਚੇ ਜਿਨ੍ਹਾਂ ਕੋਲ ਪੈਸਾ ਨਹੀਂ ਹੁੰਦਾ, ਜਿਨ੍ਹਾਂ ਦੇ ਪਰਿਵਾਰ ਪੜ੍ਹਾ ਨਹੀਂ ਸਕਦੇ, ਉਹਨਾਂ ਨੇ ਅੱਗੋਂ ਪੜ੍ਹਨਾ ਹੁੰਦਾ, ਉਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜਨਾ ਹੁੰਦਾ, ਉਹਨਾਂ ਨੇ ਡਿਗਰੀਆਂ ਕਰਨੀਆਂ ਹੁੰਦੀਆਂ, ਉਹਨਾਂ ਨੇ ਨੌਕਰੀਆਂ ਲੈਣੀਆਂ ਹੁੰਦੀਆਂ। ਔਰ ਇਸ ਤੋਂ ਪਹਿਲਾਂ ਜੇ ਕਹਿ ਲਈਏ ਕਾਂਗਰਸ ਸਰਕਾਰ ਨੇ ਇਸ ਬਾਰੇ ਕੋਈ ਪੱਤਾ ਨਹੀਂ ਵਾਚਿਆ ਵੀ ਕੀ ਉਹਨਾਂ ਬੱਚਿਆਂ ਦੇ ਭਵਿੱਖ ਨਾਲ ਐਡਾ ਵੱਡਾ ਖਿਲਵਾੜ ਹੋ ਰਿਹਾ, ਤੇ ਕੇਂਦਰ ਸਰਕਾਰ ਦੇ ਵੀ ਕੋਈ ਕੰਨ ਤੇ ਜੂੰ ਨਹੀਂ ਰੇਂਗੀ ਵੀ ਉਹਨਾਂ ਨੇ ਕੋਈ ਬੱਚਿਆਂ ਦੇ ਬਾਰੇ ਇਹ ਉਹਨਾਂ ਦੇ ਭਵਿੱਖ ਦੇ ਨਾਲ ਬਹੁਤ ਵੱਡਾ ਖਿਲਵਾੜ ਹੋ ਰਿਹਾ। ਸੋ ਇਹ ਵੱਡੀ ਤਬਦੀਲੀ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਈ ਔਰ ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸੀ ਕਿ ਅਸੀਂ ਪੰਜਾਬ ਦੇ ਵਿੱਚ ਐਜੂਕੇਸ਼ਨ ਦਾ ਸਿਸਟਮ ਇਸ ਤਰ੍ਹਾਂ ਦਾ ਬਣਾਉਣਾ ਹੈ ਕਿ ਇੱਕ ਬੈਂਚ ਤੇ ਬੈਠ ਕੇ ਹੀ ਅਮੀਰ ਤੇ ਗਰੀਬ ਦਾ ਬੱਚਾ ਪੜ੍ਹੇਗਾ। ਕਦੇ ਸਾਨੂੰ ਇਹ ਨਹੀਂ ਸੋਚਣਾ ਪਊਗਾ ਕਿ ਇਹ ਬੱਚਾ ਕਿਸੇ ਆਟੋ ਵਾਲੇ ਦਾ ਬੱਚਾ, ਰਿਕਸ਼ਾ ਵਾਲੇ ਦਾ ਬੱਚਾ, ਮਜ਼ਦੂਰ ਦਾ ਬੱਚਾ ਤੇ ਇਹ ਅੱਗੇ ਪੜ੍ਹ ਨਹੀਂ ਸਕੂਗਾ। ਸੋ ਉਸ ਤੋਂ ਬਾਅਦ ਲਗਾਤਾਰ ਇਹ ਸਕੀਮ ਸਾਡੀ ਜਿਹੜੀ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਰੁਕਾਵਟ ਤੋਂ ਚੱਲ ਰਹੀ ਹੈ ਔਰ ਹਰ ਸਾਲ ਜਿਹੜੇ ਬੱਚਿਆਂ ਨੇ ਦਾਖਲਾ ਲੈਣਾ ਬੰਦ ਕਰ ਦਿੱਤਾ ਸੀ, ਇੱਕ ਡ੍ਰੌਪ ਆ ਗਿਆ ਸੀ ਜਦੋਂ ਇਹ ਸਰਕਾਰ ਬਣੀ ਸੀ, ਤਾਂ 1.5 ਲੱਖ ਦੇ ਨੇੜੇ ਪਹੁੰਚ ਗਏ ਸੀ ਬੱਚੇ ਜਿਹੜੇ ਇਹ ਸਕੀਮ ਦਾ ਲਾਭ ਲੈ ਰਹੇ ਆ। ਔਰ ਅੱਜ ਅਸੀਂ ਇਸ ਪੋਜੀਸ਼ਨ ਤੇ ਆ ਕਿ ਇਸ ਸਾਲ ਦੌਰਾਨ ਸਾਡੇ ਕੋਲ 2,31,000 ਦੇ ਕਰੀਬ ਜਿਹੜੇ ਸਟੂਡੈਂਟ ਹੈ, ਉਹਨਾਂ ਨੇ ਪੋਰਟਲ ਤੇ ਅਪਲਾਈ ਕੀਤਾ ਪੜ੍ਹਾਈ ਦੇ ਲਈ। ਔਰ ਸਾਡਾ ਟੀਚਾ ਇਹ ਹੈ ਕਿ ਅਸੀਂ ਇਸ ਤੋਂ ਵੀ ਵੱਧ ਬੱਚੇ ਪੰਜਾਬ ਦੇ ਜਿਹੜੇ ਐਸਸੀ ਕੈਟਾਗਰੀ ਨਾਲ ਸੰਬੰਧਿਤ ਬੱਚੇ ਆ, ਉਹਨਾਂ ਨੂੰ ਪੋਰਟਲ ਤੇ ਰਜਿਸਟਰ ਕਰੀਏ, ਕਿਉਂਕਿ ਅਸੀਂ 2.6, 2,60,000 ਬੱਚਿਆਂ ਦਾ ਟਾਰਗੇਟ ਰੱਖਿਆ ਸੀ ਔਰ ਇਸ ਤੋਂ ਵੀ ਵੱਧ ਬੱਚਿਆਂ ਨੂੰ ਅਸੀਂ ਐਨਰੋਲ ਕਰਕੇ ਇਸ ਸਕੀਮ ਦਾ ਲਾਭ ਦੇਣਾ, ਇਹ ਸਾਡਾ ਟਾਰਗੇਟ।
ਬਹੁਤ ਵੱਡਾ ਹੰਗਾਰਾ ਸਾਨੂੰ ਮਲੋਟ ਹਲਕੇ ਦੇ ਵਿੱਚੋਂ ਮਿਲਿਆ ਹੈਗਾ।
ਇਸ ਵਾਰ ਇਸ 2023
ਰਿਪਬਲਿਕਨ ਪਾਰਟੀ ਆਫ ਇੰਡੀਆ ਵੱਲੋਂ ਸੰਵਿਧਾਨ ਦਿਵਸ ਦੀ ਅੱਜ ਜਿਹੜਾ ਰੈਲੀ ਕੱਢੀ ਗਈ ਹੈ, ਉਹ ਸਾਡੇ ਗੁਰੂ ਰਵਿਦਾਸ ਮਹਾਰਾਜ ਦੇ ਦਰਬਾਰ 'ਚ ਆ ਕੇ ਅਸੀਂ ਸਮਾਪਤ ਕੀਤੀ ਹੈ।
24
ਦਰਸ਼ਨ ਕਰਕੇ ਬਾਬਾ ਸਾਹਿਬ ਦੇ ਫੁੱਲ ਅਰਪਣ ਕੀਤੇ ਹੈਗੇ ਆ, ਜਿਨ੍ਹਾਂ ਨੇ ਸੰਵਿਧਾਨ ਸਾਰੇ ਭਾਰਤ ਲਈ ਬਣਾਇਆ ਔਰ ਸਮਾਜ ਲਈ ਬਣਾਇਆ। ਉਹਨਾਂ ਨੂੰ ਫੋਰਨ ਦੀਆਂ ਕੰਟਰੀਆਂ ਵੀ ਸਲੂਟ ਕਰਦੇ ਆ, ਉਹਨਾਂ ਨੂੰ ਅਸੀਂ ਫੁੱਲ ਅਰਪਣ ਕੀਤੇ ਹੈਗੇ ਆ। ਸਾਨੂੰ ਬੜੀ ਖੁਸ਼ੀ ਹੈਗੀ ਹੈ ਕਿ ਸੰਵਿਧਾਨ ਨੂੰ ਸਾਰਿਆਂ ਨੂੰ ਆਪਾਂ ਨੂੰ ਮੰਨਣਾ ਚਾਹੀਦਾ ਹੈ। ਤੇ ਮੇਰੀ ਇੱਕ ਨੂੰ ਇੱਕ ਘਰ ਘਰ ਦੇ ਨੂੰ ਅਪੀਲ ਹੈ, ਆਪਣੇ ਸਮਾਜ ਨੂੰ ਔਰ ਜਨਤਾ ਨੂੰ ਬਾਬਾ ਸਾਹਿਬ ਦੇ ਵਿਚਾਰਾਂ ਤੇ ਚੱਲਣਾ ਚਾਹੀਦਾ ਹੈ ਔਰ ਬਾਬਾ ਸਾਹਿਬ ਦੀ ਘਰ ਘਰ ਫੋਟੋ ਲਾਣੀ ਚਾਹੀਦੀ ਹੈਗੀ ਹੈ, ਕਿਉਂਕਿ ਬਾਬਾ ਸਾਹਿਬ ਦੀ ਬਹੁਤ ਵੱਡੀ ਦੇਣ ਆਪਣੇ ਭਾਰਤ ਨੂੰ ਹੈਗੀ ਹੈ। ਸੰਵਿਧਾਨ ਬਣਾਉਣ 'ਚ ਬਹੁਤ ਵੱਡਾ ਰੋਲ ਜੋ ਅਹਿਮੀਅਤ ਹੈਗਾ, ਉਹ ਬਾਬਾ ਸਾਹਿਬ ਦਾ ਸੀਗਾ।
ਕੇਂਦਰ ਸਰਕਾਰ ਨੂੰ ਬਾਰ-ਬਾਰ ਅਪੀਲ ਕਰ ਰਹੇ ਹਾਂ ਕਿ ਉਹ ਵੀ ਆਪਣਾ ਬਣਦਾ
ਇਹ ਸਾਡਾ ਰਿਪਬਲਿਕਨ ਪਾਰਟੀ ਦਾ ਆਫਿਸ ਚੋਂ, ਦਫ਼ਤਰ ਚੋਂ ਰੈਲੀ ਚੱਲ ਕੇ ਇੱਥੇ 17 ਨੰਬਰ ਵਾਰਡ ਦੇ ਵਿੱਚ ਸਮਾਪਤ ਹੋਈ ਆ ਕੇ। ਬੜਾ ਵੱਡਾ ਹੰਗਾਰਾ ਸਾਨੂੰ ਅੱਜ ਮਲੋਟ ਹਲਕੇ ਚੋਂ ਮਿਲਿਆ ਹੈਗਾ ਤੇ ਮਲੋਟ ਹਲਕਾ ਦਾ ਤੇ ਸਾਰੇ ਸ਼ਹਿਰ ਦਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ ਔਰ ਮੇਰੀ ਪਾਰਟੀ ਵੱਲੋਂ ਔਰ ਸਾਡੀ ਟੀਮ ਵੱਲੋਂ ਤੇ ਰਾਸ਼ਟਰੀ ਪ੍ਰਧਾਨ ਰਾਮਦਾਸ ਅਠਾਵਲੇ ਜੀ, ਭਾਰਤ ਸਰਕਾਰ ਦੇ ਵਿੱਚ ਕੇਂਦਰੀ ਮੰਤਰੀ ਹੈਗੇ ਆ, ਉਹਨਾਂ ਵੱਲੋਂ।
ਡਾਇਰੈਕਟਲੀ ਅਸੀਂ, ਪਰ ਅਸੀਂ ਲਾਈਨ ਡਿਪਾਰਟਮੈਂਟ ਨੂੰ ਜਦੋਂ ਵੀ ਕੋਈ ਕੇਸ ਧਿਆਨ ਚ ਆਉਂਦਾ, ਅਸੀਂ ਲਾਈਨ ਡਿਪਾਰਟਮੈਂਟ ਨੂੰ ਲਿਖਦੇ ਹਾਂ ਕਿ ਇਸ ਕਾਲਜ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਔਰ ਜੇ ਇੰਨੀ ਗੱਲ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਉਹ ਬੱਚਿਆਂ ਦੀਆਂ ਡਿਗਰੀਆਂ ਰੋਕ ਕੇ ਇੱਕ ਵੱਡਾ ਖਿਲਵਾੜ ਕਰ ਰਹੇ ਆ, ਤਾਂ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਆਰੰਭਾਂਗੇ।
ਮੈਮ, ਇੱਕ ਵਾਰੀ ਫਿਗਰ ਜਿਹੜੀ ਪੈਸੇ ਵਾਲੇ ਸੀ ਨਾ, ਉਹ ਦੁਬਾਰਾ ਬੋਲੋਗੇ ਪਲੀਜ਼?
ਅਸੀਂ ਇਸ ਤੋਂ ਪਹਿਲਾਂ 2023 ਦੇ ਵਿੱਚ 366 ਕਰੋੜ ਰਿਲੀਜ਼ ਕੀਤਾ ਸੀ ਜੋ ਪ੍ਰਾਈਵੇਟ ਕਾਲਜਾਂ ਨੂੰ ਦਿੱਤਾ ਗਿਆ, ਔਰ ਹੁਣ ਜੋ ਅਸੀਂ ਰਿਲੀਜ਼ ਕੀਤਾ ਉਹ 92 ਕਰੋੜ ਰੁਪਈਆ ਜੋ ਸਰਕਾਰੀ ਕਾਲਜਾਂ ਵਾਸਤੇ ਰਿਲੀਜ਼ ਕੀਤਾ। ਸੋ ਇਸ ਤਰ੍ਹਾਂ ਨਾਲ 40% ਜੋ ਸਟੇਟ ਦਾ ਬਣਦਾ ਸੀ ਸ਼ੇਅਰ, ਉਹ ਅਸੀਂ ਆਪਣਾ ਸਾਰਾ ਭੁਗਤਾ ਰਹੇ ਹਾਂ।
ਮੈਡਮ, ਜਦੋਂ ਤੁਹਾਡੀ ਸਰਕਾਰ ਆਈ ਆ, ਤੁਸੀਂ ਪਿਛਲਾ ਜਿਹੜਾ ਹੈਗਾ ਜਿਨ੍ਹਾਂ ਨੇ ਫੇਕ ਦਾਖਲੇ ਕਰਕੇ ਸਰਕਾਰੀ ਪੈਸਾ ਕਾਲਜਾਂ ਨੇ ਬਰਾਮਦ ਕਰ ਲਿਆ ਸੀਗਾ, ਉਹਨਾਂ ਤੋਂ ਰਿਕਵਰੀ ਜਿਹੜੇ ਤੁਸੀਂ ਫਿਰ ਬਾਅਦ ਦੇ ਵਿੱਚ ਵਿਆਜ ਦਾ ਉਹਨਾਂ ਨੂੰ ਰੱਖਿਆ, ਜਿਹੜਾ ਪੂਰਾ ਆਡਿਟ ਕਰਾ ਕੇ ਤੁਸੀਂ ਉਹਨਾਂ ਜਿਵੇਂ ਵਿਆਜ ਸਮੇਤ ਆਰਡਰ ਕੀਤੇ ਸੀਗੇ, ਹੁਣ ਕਿੰਨੇ ਕੁ ਕਾਲਜ ਆ ਜਿਨ੍ਹਾਂ ਤੋਂ ਕਿੰਨੀ ਕੁ ਰਿਕਵਰੀ ਹੋ ਗਈ ਹੈ ਜਿਹੜੇ ਇੰਟਰਸਟ ਸਮੇਤ ਆਏ ਆ?
ਬਹੁਤ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਕਾਫੀ ਕੁਝ ਚੇਂਜਸ ਆਈਆਂ ਸੀ ਇਸ ਸਕੀਮ ਦੇ ਵਿੱਚ ਪਿਛਲੀ ਸਰਕਾਰ ਦੌਰਾਨ ਵੀ, ਕਿਉਂਕਿ ਇੱਕਦਮ ਮਸ਼ਰੂਮਿੰਗ ਹੋਈ ਸੀ ਪਹਿਲਾਂ ਕਿ ਬਹੁਤ ਬੱਚੇ ਐਡਮਿਟ ਹੋਣ ਲੱਗ ਗਏ ਸੀ, ਔਰ ਜੋ ਬਾਅਦ ਵਿੱਚ ਪਾਇਆ ਗਿਆ ਕਿ ਕਾਲਜਾਂ ਵੱਲੋਂ ਜਿਹੜੇ ਫੇਕ ਐਡਮਿਸ਼ਨ ਸ਼ੋਅ ਕਰਕੇ ਉਹ ਪੈਸੇ ਲਏ ਜਾਂਦੇ ਸੀ। ਸੋ ਉਹਦੇ ਵਿੱਚ ਹੀ ਜਿਹੜਾ ਆਡਿਟ ਕਰਵਾਇਆ ਗਿਆ, ਉਹਦੇ ਵਿੱਚ ਰਿਕਵਰੀ ਬਣੀ, 9 ਕਾਲਜ ਪਾਏ ਗਏ ਸੀ ਉਹਦੇ ਵਿੱਚ ਔਰ ਉਹਨਾਂ ਤੋਂ ਰਿਕਵਰੀ ਵੀ ਕੀਤੀ ਗਈ। ਔਰ ਉਸ ਤੋਂ ਬਾਅਦ ਜੋ ਸਕੈਮ, ਜਿਹਨੂੰ ਅਸੀਂ ਕਹਿੰਦੇ ਆ ਕਿ ਸਕੈਮ ਹੋ ਗਿਆ, ਉਹਦੇ ਵਿੱਚ ਇਹ ਸੀ ਕਿ ਜੋ ਰਿਕਵਰੀ ਬਣਦੀ ਸੀ ਉਹਨਾਂ ਨੂੰ ਹੋਰ, ਇਹ ਪਿਛਲੀ ਸਰਕਾਰ ਦੌਰਾਨ ਹੋਇਆ ਕਿ ਉਹਨਾਂ ਨੂੰ ਵੀ ਦੁਬਾਰਾ ਗ੍ਰਾਂਟ ਵੱਧ ਦੇ ਦਿੱਤੀ ਗਈ। ਸੋ ਇੱਕ ਸਕੈਮ ਦਾ ਰੂਪ ਧਾਰਨ ਕਰ ਗਈ। ਪਰ ਇਸ ਨੂੰ ਅਸੀਂ ਅੱਗੇ ਤੋਂ ਅਵੋਇਡ ਕਰਨ ਲਈ ਉਹਨਾਂ ਬੰਦਿਆਂ ਤੇ ਵੀ ਕਾਰਵਾਈ ਕੀਤੀ ਗਈ, ਉਹਨਾਂ ਨੂੰ ਡਿਸਮਿਸ ਵੀ ਕੀਤਾ ਗਿਆ, ਪਰ ਅੱਗੇ ਤੋਂ ਇਹ ਨਾ ਹੋਵੇ। ਹੁਣ ਅਸੀਂ ਕਾਲਜਾਂ ਨੂੰ ਬਿਲਕੁਲ ਡਾਇਰੈਕਟਲੀ ਪੈਸੇ ਨਹੀਂ ਪਾਉਂਦੇ, ਜਿਹੜੇ ਪੈਸੇ ਉਹ ਬੱਚੇ ਦੇ ਖਾਤੇ ਵਿੱਚ ਜਾਂਦੇ ਆ, ਆਧਾਰ ਸੀਡਡ ਖਾਤੇ ਨੂੰ ਅਸੀਂ ਡਾਇਰੈਕਟਲੀ, ਮਤਲਬ ਬਿਲਕੁਲ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਹ ਪੈਸੇ ਦਿੱਤੇ ਜਾਂਦੇ ਆ।
ਜੇ ਕੋਈ ਪੇਮੈਂਟ ਰਹਿੰਦੀ, ਰਿਕਵਰ ਕਰਕੇ ਦਿੰਦੇ ਆਪਾਂ ਜੀ। ਜੇ ਹੁਣ ਵੀ ਪੇਮੈਂਟ ਕੋਈ ਰਹਿੰਦੀ ਹੈ ਜੇ ਕਿਸੇ ਕਦੇ
ਕੱਲ
ਜਿਵੇਂ ਹੁਣ ਕੋਈ ਅੱਗੇ ਕਾਲਜ ਡਿਮਾਂਡ ਕਰਦਾ ਤਾਂ ਉਹਦੀ ਪੇਮੈਂਟ ਕੋਈ ਸਾਨੂੰ ਲੱਗਦਾ ਵੀ ਉਹਦੀ ਰਿਕਵਰੀ ਹੈ, ਤਾਂ ਉਹ ਅਸੀਂ ਉਹਨੂੰ ਕੱਟ ਕੇ ਦੇ ਰਹੇ ਹਾਂ।
ਰਿਕਵਰੀ ਹੈ।
ਹਾਂਜੀ।
मैडम, एज पर रेशियो 60-40, तो सेंट्रल की तरफ से टाइमली आ जाता है मैम जैसे?
ਜਿਹੜੀ ਹੁਣ ਅਸੀਂ ਚਲਾ ਰਹੇ ਹਾਂ, ਹੁਣ ਸਾਡੀ ਸਕੀਮ ਬਿਲਕੁਲ ਸਮੂਥਲੀ ਚੱਲ ਰਹੀ ਹੈ, ਪਰ ਪ੍ਰੋਬਲਮ 17 ਤੋਂ 20 ਦਰਮਿਆਨ ਹੀ ਆਈ ਸੀ, ਜੋ ਕਿ ਹਾਲੇ ਵੀ ਕੇਂਦਰ ਸਰਕਾਰ ਦਾ 60% ਸਾਡੇ ਕੋਲ ਹਾਲੇ ਬਾਕੀ, ਅਸੀਂ ਬਾਰ-ਬਾਰ ਅਪੀਲ ਕਰ ਰਹੇ ਹਾਂ। ਡਾਇਰੈਕਟਰ ਸਾਹਿਬ ਕੁਝ ਕਹਿਣਾ ਚਾਹੁੰਦੇ ਆ?
ਇਹ ਟਾਈਮਲੀ ਆ ਜਾਂਦੀ ਹੈ ਜੀ। ਪਹਿਲਾਂ ਸਟੇਟ ਆਪਣਾ 40% ਪਾ ਦਿੰਦੀ ਹੈਗੀ, ਆਪ ਸਟੇਟ ਦੇ ਪਾਉਣ ਤੋਂ ਬਾਅਦ ਫਿਰ 60% ਸੈਂਟਰ ਪਾ ਦਿੰਦੀ ਹੈਗੀ। 60-40 ਦੀ ਰੇਸ਼ੋ ਜਦੋਂ ਫਾਲੋ ਹੋਈ ਔਰ ਡਾਇਰੈਕਟ ਬੈਨੀਫਿਟ ਜਿਹੜਾ ਟ੍ਰਾਂਸਫਰ ਬੈਨੀਫੀਸ਼ੀਅਰੀ ਦੇ ਅਕਾਊਂਟ 'ਚ ਪਹਿਲਾਂ, ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਆਈ।
ਕਿਉਂਕਿ ਬਕਾਇਆ ਪਿਛਲੇ ਹੀ ਰਹਿ ਗਿਆ 60% ਵਾਲਾ ਜੀ।
ਹਾਂਜੀ।
17 ਤੋਂ 20।
17 ਤੋਂ 20।
ਕਿੰਨਾ ਹੈ?
ਅਸੀਂ
ਕੇਂਦਰ ਦਾ ਕਿੰਨਾ ਹੈ?
ਉਹ ਦੇਖੋ, ਉਹਦੇ ਵਿੱਚ ਇਦਾਂ ਹੈ ਕਿ ਕਿਉਂਕਿ ਇਹ ਸੈਂਟਰਲੀ ਸਪਾਂਸਰਡ ਸਕੀਮ ਹੈ ਤੇ 1563 ਦਾ ਉਸ ਕਰੋੜ ਦਾ ਉਸ ਵੇਲੇ ਬਣਦਾ ਸੀਗਾ, ਲੇਕਿਨ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਜਦੋਂ ਆਡਿਟ ਕਰਵਾਇਆ ਔਰ ਆਡਿਟ ਤੋਂ ਬਾਅਦ ਇੱਕ ਸਬ ਕਮੇਟੀ ਦੀ ਰਿਪੋਰਟ ਵੀ ਬਣ ਕੇ ਕੈਬਨਿਟ 'ਚ ਪੇਸ਼ ਹੋਈ, ਕੈਬਨਿਟ ਸਬ ਕਮੇਟੀ ਦੀ, ਤੋਂ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਵੀ ਓਕੇ, ਅਗਰ ਪੂਰਾ ਨਹੀਂ ਦੇਣਾ ਹੈਗਾ ਤਾਂ ਭਾਰਤ ਸਰਕਾਰ 60% ਦੇ ਦੇਵੇ। ਇਹਦੇ ਬਾਰੇ ਵੀ ਲਿਖਾ ਪੜੀ ਜਿਹੜੀ ਹੈ ਉਹ ਕਾਫੀ ਚੱਲੀ ਹੈਗੀ। ਮੈਟਰ ਜਿਹੜਾ ਹੈਗਾ ਇਸ ਵੇਲੇ ਮਾਨਯੋਗ ਹਾਈ ਕੋਰਟ 'ਚ ਪੈਂਡਿੰਗ ਹੈਗਾ ਤੇ ਉਹਦੇ ਵਿੱਚ ਭਾਰਤ ਸਰਕਾਰ ਵੀ ਪੇਸ਼ ਹੋ ਰਹੀ ਹੈਗੀ ਤੇ ਪੰਜਾਬ
ਨਹੀਂ, ਹਾਈ ਕੋਰਟ ਨੇ ਤਾਂ ਕਹਿ ਦਿੱਤਾ ਵੀ ਦੋਨੇ ਮਿਲ ਕੇ ਤੁਸੀਂ ਦਿਓ ਪੈਸੇ ਜਿਹੜੇ ਹੈਗੇ ਆ।
ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਜਿਹੜਾ ਇਹ ਕਿਹਾ, ਉਹਨਾਂ ਨੇ ਕਿਹਾ ਵੀ ਇਕੱਠੇ ਬੈਠ ਕੇ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਇਹ ਮੈਟਰ ਨੂੰ ਰਿਜ਼ੋਲਵ ਕਰਨ। ਉਹ ਰਿਜ਼ੋਲਵ ਕਰ ਇੱਕ ਮੀਟਿੰਗ ਹੋ ਚੁੱਕੀ ਹੈਗੀ, ਹਜੇ ਇੱਕ ਮੀਟਿੰਗ ਹਜੇ ਹੋਰ ਹੋਣੀ ਹੈਗੀ। ਉਸ ਤੋਂ ਬਾਅਦ ਜਿਹੜੀ ਵੀ ਉਹਦੇ ਚ ਜੋ ਡੈਲੀਬ੍ਰੇਸ਼ਨਸ ਹੋਣਗੀਆਂ, ਉਹ ਮਾਨਯੋਗ ਹਾਈ ਕੋਰਟ ਦੇ ਨੋਟਿਸ।
सर, कितना डिमांड किया गया वैसे सेंटर सरकार की तरफ, सेंटर सरकार से पंजाब के द्वारा?
इनिशियली 1563 करोड़ था। उसके बाद अगर गवर्नमेंट, पंजाब गवर्नमेंट ने कहा कि ओके, अगर आप पूरा नहीं दे सकते तो एटलीस्ट 60% दे दो। जब ये स्कीम 60-40 रेशो में चली।
60% कितना बनता है?
900।
900।
931 ਦੇ।
बस ठीक। हिंदी में ब्रीफ कर देंगे थोड़ा, फिर दोबारा।
दोबारा।
हाँ, हिंदी में। थोड़ा कट कर।
सामाजिक न्याय अधिकारिता और कम गिनती विभाग, आज एक बहुत ही हम अहम मुद्दे पर इस विभाग के अहम स्कीम से जुड़ी हुई बात करेंगे, पोस्ट मैट्रिक स्कॉलरशिप स्कीम, जो कि अक्सर विवादों में घिरी रही है पिछले सालों दौरान, पिछली सरकार के दौरान। और जो बच्चे इससे जुड़े हुए थे, गरीब परिवारों के बच्चे, अनुसूचित जाति से संबंध रखने वाले बच्चे, जिनका पढ़ाई के दौरान उनको बहुत सारी मुश्किलें पेश आई और पढ़ने के बाद उनकी डिग्रियां भी रोक दी गई, क्योंकि कॉलेजों के पास उनके पैसे नहीं पहुंचे थे। और ये पोस्ट मैट्रिक स्कॉलरशिप स्कीम जो सेंटर द्वारा स्पॉन्सर्ड स्कीम है और सेंटर और स्टेट मिलकर इसे चलाते हैं। और पिछले 2017 से 2020 के दौरान जब कांग्रेस की सरकार रही, तो इस स्कीम में कुछ ऐसी सोधें कर दी गई, ऐसी उसमें चेंजेस लाई गई कि ये ना तो सेंटर ने कोई पैसा पंजाब को दिया और ना ही पंजाब सरकार ने इन बच्चों के बारे में सोचा कि इनका भविष्य क्या होगा अगर इनको स्कॉलरशिप नहीं मिलेगी। और ये 3 साल इन बच्चों के बिना किसी स्कॉलरशिप के निकले और जिन कॉलेजों में इन्होंने दाखिला लिया था, बहुत सारे बच्चों को मुश्किलें पेश आई, बहुत सारे बच्चों ने एडमिशन लेनी बंद कर दी, उनकी गिनती भी कम हुई और बहुत सारे कॉलेजों ने उनकी डिग्रीज तक रोक ली गई। लेकिन 2022 में जब आम आदमी पार्टी की सरकार आई, मुख्यमंत्री सरदार भगवंत सिंह मान जी जो हमारे मुख्यमंत्री बने और अरविंद केजरीवाल जी की अगुवाई थी। श्री अरविंद केजरीवाल जी का जो मुख्य उद्देश्य था कि हम सेहत और शिक्षा के मामले में कोई भी कसर नहीं छोड़ेंगे राज्य में। सो शिक्षा को लेकर इन बच्चों की तरफ विशेष ध्यान दिया गया और ये स्कॉलरशिप स्कीम जिसका बकाया 2017 से 2020 तक 1563 करोड़ रुपया जो इकट्ठा हो गया था, वो हमने ऑडिट कराना शुरू किया और उन कॉलेजों की जो बनती पेंडिंग राशि थी, हमने 1000 से ऊपर प्राइवेट कॉलेज थे जिनको ये 40% जो स्टेट शेयर हमने रिलीज किया 366 करोड़। और उसके बाद अब हम सरकारी संस्थाओं को, जो 250 से ऊपर हमारे पास सरकारी कॉलेजेस हैं, उनको आज 92 करोड़, जो 92 करोड़ की राशि हम रिलीज करके वो सारे बच्चों को भी राहत दिलाने जा रहे हैं और कॉलेजेस जिन्होंने पढ़ाई करवाई इन बच्चों की, उनको भी एक बड़ी राहत देने जा रहे हैं। और इस तरह आगे उसके बाद जब से हमारी सरकार आई है, इस स्कीम में किसी भी तरह की कोई भी कमी हमने आने नहीं दी।
मैडम, एज पर रेशियो बता दें कि हिंदी में 60-40 कितना सेंटर का।